ਮਨਰੇਗਾ ਦੇ ਜਿਹੜੇ ਰੁਜ਼ਗਾਰ ਕਾਮੇ ਨੇ, ਉਹਨਾਂ ਦੀ ਸੁਪਰਵਿਜ਼ਨ ਦੇ ਲਈ ਤੇ ਅੱਗੇ ਜਿਹੜੇ ਬਾਕੀ ਦੇ ਕੰਮ ਦੇ ਹੋਰ ਬਹੁਤ ਸਾਰਾ ਸਟਾਫ ਚਾਹੀਦਾ ਹੁੰਦਾ। ਇਸ ਲਈ ਅੱਜ ਜਿਹੜਾ ਸਭ ਤੋਂ ਹੇਠਲਾ ਸਟਾਫ ਦਾ ਬੰਦਾ ਮਨਰੇਗਾ ਦੇ ਵਿੱਚ ਲੋੜੀਂਦਾ ਤੇ ਸਭ ਤੋਂ ਮੇਨ ਜਿਹਦਾ ਮਨਰੇਗਾ ਦੇ ਕਾਮਿਆਂ ਨਾਲ ਲਗਾਤਾਰ ਵਾਹ ਰਹਿੰਦਾ, ਉਹ ਹੈਗਾ ਮੇਟ। ਮੇਟ ਦਾ ਨਿਯੁਕਤੀ ਕਿਵੇਂ ਹੁੰਦੀ ਹੈ, ਮੇਟ ਦੇ ਕੰਮ ਤੇ ਹੱਕ ਕੀ ਨੇ ਔਰ ਉਹ ਕਿਹਨਾਂ ਲੋਕਾਂ ਚੋਂ ਕਿਸ ਲੈਵਲ ਦਾ ਹੋਣਾ ਚਾਹੀਦਾ, ਇਹ ਸਾਰਾ ਸਵਾਲ ਮਨਰੇਗਾ ਦੇ ਦਾਇਰੇ ਦੇ ਵਿੱਚ ਆਉਂਦਾ। ਜਦੋਂ ਸ਼ੁਰੂਆਤੀ ਦੌਰ ਦੇ ਵਿੱਚ ਮਨਰੇਗਾ ਦੇ 100 ਵਰਕਰਾਂ ਦੇ ਪਿੱਛੇ ਇੱਕ ਮੇਟ ਭਰਤੀ ਕਰਨ ਦੀ ਗੱਲ ਹੁੰਦੀ ਸੀ, ਫਿਰ 2013 ਦੀਆਂ ਗਾਈਡਲਾਈਨ ਆਈਆਂ, ਫਿਰ 50 ਵਰਕਰਾਂ ਕਾਮਿਆਂ ਪਿੱਛੇ ਜਿਹੜੇ ਐਕਟਿਵ ਕਾਮੇ ਨੇ ਉਹਨਾਂ ਦੇ ਪਿੱਛੇ ਇੱਕ ਮੇਟ ਦੀ ਭਰਤੀ। ਪਰ ਇਸ ਨੂੰ ਹੋਰ ਪੁਖਤਗੀ ਨਾਲ ਚਲਾਉਣ ਦੇ ਵਾਸਤੇ 2021, 6 ਮਾਰਚ 2021 ਦਾ ਇੱਕ ਸਰਕੂਲਰ ਹੈ ਗਵਰਨਮੈਂਟ ਆਫ ਇੰਡੀਆ ਦਾ, ਭਾਰਤ ਸਰਕਾਰ ਦਾ, ਜਿਹਨੇ ਇਹ ਕਿਹਾ ਕਿ ਜਿਹੜੇ ਪਹਾੜੀ ਰਾਜ ਨੇ, ਹਿਮਾਲੀਅਨ ਰਾਜ ਜਿਹਨੂੰ ਕਿਹਾ ਜਾਂਦਾ, ਨੇੜੇ ਤੇੜੇ ਸਾਰੇ ਜਿਹੜੇ ਪਹਾੜੀ ਰਾਜ ਨੇ, ਉਹਨਾਂ ਦੇ ਤਾਂ 10 ਤੋਂ ਲੈ ਕੇ 40 ਤੱਕ ਵਰਕਰ ਹੋਣ, ਕਾਮੇ ਹੋਣ, ਤਾਂ ਇੱਕ ਮੇਟ ਭਰਤੀ ਹੋ ਸਕਦਾ। ਜਿਹੜੇ ਪਹਾੜੀ ਰਾਜਾਂ ਤੋਂ ਬਿਨਾਂ ਸਾਡੇ ਵਰਗੇ ਮੈਦਾਨੀ ਰਾਜ ਨੇ, ਪੰਜਾਬ ਵਰਗਾ ਸੂਬਾ, ਉੱਥੇ 20 ਕਾਮਿਆਂ ਤੋਂ ਲੈ ਕੇ 40 ਤੱਕ ਇੱਕ ਮੇਟ ਦੀ ਭਰਤੀ ਕੀਤੀ ਜਾਣੀ ਚਾਹੀਦੀ ਹੈ। ਤੇ ਜੇ 41 ਹੋ ਗਏ ਜਾਂ 41 ਤੋਂ 42 ਹੋ ਗਏ ਤਾਂ ਇੱਕ ਹੋਰ ਨਵਾਂ ਮੇਟ, 80ਵਿਆਂ ਤੱਕ, 41 ਤੋਂ 80 ਤੱਕ ਫਿਰ ਇੱਕ ਹੋਰ ਮੇਟ ਚਾਹੀਦਾ। ਜੇ job card, active job card 81 ਹੋ ਗਏ, 81 ਤੋਂ ਫਿਰ ਅਗਲੇ 40, 120 ਤੱਕ ਫਿਰ ਹੋਰ ਇੱਕ ਮੇਟ ਚਾਹੀਦਾ। ਮਤਲਬ ਇੱਕ ਪਿੰਡ ਦੇ ਵਿੱਚ ਇੱਕ ਮੇਟ ਨਹੀਂ, 20 ਤੋਂ 40 ਦੇ ਦਰਮਿਆਨ ਇੱਕ, ਉਦੋਂ ਬਾਅਦ ਜਿਵੇਂ ਜਿਵੇਂ ਵਧੀ ਜਾਣਗੇ ਤਾਂ ਹੋਰ ਮੇਟ ਭਰਤੀ ਕੀਤੇ ਜਾ ਸਕਦੇ ਨੇ। ਔਰ ਇਹ ਮੇਟ ਭਰਤੀ ਕਰਨ ਦੇ ਲਈ ਗ੍ਰਾਮ ਸਭਾ ਡਿਸਾਈਡ ਕਰਦੀ ਹੈ, ਅਰਜੀ ਜਾਂਦੀ ਹੈ, ਗ੍ਰਾਮ ਸਭਾ ਦੇ ਵਿੱਚ ਇੱਕ ਗੱਲ ਹੁੰਦੀ ਹੈ ਕਿ ਆਪਾਂ ਕਿਹਨੂੰ ਮੇਟ ਕਰਨਾ। ਇਹ ਮਿਨੀਮਮ ਲੈਵਲ ਦਾ 8ਵੀਂ ਪਾਸ ਘੱਟੋ ਘੱਟ ਇੱਕ ਯੋਗਤਾ ਵਾਲਾ ਬੰਦਾ ਹੋਣਾ ਚਾਹੀਦਾ। ਯੋਗਤਾ ਵਾਲਾ ਬੰਦਾ ਹੀ ਨਹੀਂ, ਇਹਦੇ 'ਚ ਘੱਟੋ ਘੱਟ 50% ਬੀਬੀਆਂ ਹੋਣੀਆਂ ਚਾਹੀਦੀਆਂ ਨੇ। ਵੈਸੇ ਤਰਜੀਹ ਬੀਬੀ ਨੂੰ ਹੀ ਦਿੱਤੀ ਜਾਣੀ ਚਾਹੀਦੀ ਹੈ ਜੇ ਉਹਨਾਂ ਦੇ ਵਿੱਚ ਹੋਵੇ, ਨਹੀਂ ਤਾਂ ਉਹਨਾਂ ਦੀ ਕਿਸੇ ਵੀ ਰੂਪ 'ਚ ਗਿਣਤੀ 50% ਤੋਂ ਘੱਟ ਨਹੀਂ ਹੋਣੀ ਚਾਹੀਦੀ। ਔਰ ਜੇਕਰ 50% ਤੋਂ ਘੱਟ ਨਹੀਂ ਤੇ ਉਹ ਜੁੜ ਗਏ ਤਾਂ ਫਿਰ ਹੋਰ ਤਰਜੀਹ ਹੈ ਇੱਕ, ਉਹ ਤਰਜੀਹ ਇਹ ਹੈ ਕਿ ਜੇਕਰ ਸਿੱਖਿਅਤ ਲੋਕ ਜਿਹੜੇ ਸੈਲਫ ਹੈਲਪ ਗਰੁੱਪਾਂ 'ਚ ਬੀਬੀਆਂ ਕੰਮ ਕਰਦੀਆਂ ਨੇ ਜਾਂ ਬੰਦੇ, ਉਹਨਾਂ 'ਚੋਂ ਮੇਟ ਭਰਤੀ ਕੀਤਾ ਜਾਵੇ ਤਾਂ ਹੋਰ ਵੀ ਜ਼ਿਆਦਾ ਬਿਹਤਰ ਮੰਨਿਆ ਜਾਂਦਾ ਹੈ ਇਸ ਕਾਨੂੰਨ ਦੇ ਤਹਿਤ, ਕਿਉਂਕਿ ਉਹਨੂੰ ਇੱਕ ਸੋਸ਼ਲਾਈਜੇਸ਼ਨ, ਇੱਕ ਕੰਮ ਕਰਨ ਦਾ ਇੱਕ ਤਰੀਕਾ ਜਿਹੜਾ ਉਸ ਲੈਵਲ ਦੇ ਉੱਤੇ ਹੁੰਦਾ। ਹੁਣ ਮੇਟ ਕੰਮ ਕੀ ਕਰਦਾ? ਮੇਟ ਅਰਜ਼ੀਆਂ ਵੀ ਲੈ ਸਕਦਾ ਕੰਮ ਦੀਆਂ, ਜਿਹੜੇ ਵੀ ਲੋਕ ਰੁਜ਼ਗਾਰ ਲੈਣਾ ਚਾਹੁੰਦੇ ਨੇ। ਤਾਂ ਸਭ ਤੋਂ ਮੁੱਢਲੀ ਗੱਲ ਹੁੰਦੀ ਹੈ ਕਿ ਕੰਮ ਦੀਆਂ ਅਰਜ਼ੀਆਂ ਲਈ ਉਹਨਾਂ ਨੂੰ ਜਾਗਰੂਕ ਕਰਨਾ ਤੇ ਫਿਰ ਅਰਜ਼ੀਆਂ ਲੈ ਕੇ ਉੱਪਰ ਤੱਕ ਕੰਮ, ਪੰਚਾਇਤ ਤੱਕ ਤੇ ਪੰਚਾਇਤ ਤੋਂ ਉੱਪਰ ਤੱਕ ਕੰਮ ਦਬਾਉਣ ਦੀ ਗੱਲ ਕਰਨਾ, ਫਿਰ ਉਹਨਾਂ ਦੀ ਹਾਜ਼ਰੀ ਲਾਉਣਾ, ਫਿਰ ਉੱਥੇ ਸਾਰੀਆਂ ਸਹੂਲਤਾਂ ਹੈਗੀਆਂ ਨੇ ਵਰਕ ਸਾਈਟ ਤੇ ਜਾਂ ਨਹੀਂ ਹੈ ਕੰਮ ਵਾਲੀ ਜਗ੍ਹਾ ਤੇ, ਉਹਨਾਂ ਦਾ ਨਿਰੀਖਣ ਕਰਨਾ, ਉਹਨਾਂ ਸਾਰੇ ਕੰਮਾਂ ਨੂੰ ਦੇਖਣਾ। ਇਹ ਸਾਰੀਆਂ ਚੀਜ਼ਾਂ ਦਾ ਜਿਹੜਾ ਧਿਆਨ ਹੈ ਓਵਰਆਲ ਗਰਾਊਂਡ ਪੱਧਰ ਦੇ ਉੱਤੇ ਕਿ ਇਹ ਲਾਗੂ ਹੋ ਰਿਹਾ ਜਾਂ ਨਹੀਂ ਹੋ ਰਿਹਾ, ਇਹ ਮੇਟ ਦੀ ਜ਼ਿੰਮੇਵਾਰੀ ਹੈ। ਤੇ ਇਸੇ ਕਰਕੇ ਮੇਟ ਨੂੰ ਤਨਖਾਹ ਜਿਹੜੀ ਹੈ ਉਹ ਕਾਮਿਆਂ ਵਾਲੀ ਤਨਖਾਹ ਨਹੀਂ ਮਿਲਦੀ। ਕਾਮਿਆਂ ਨੂੰ ਤਨਖਾਹ ਮਿਲਦੀ ਹੈ ਲੇਬਰ ਬਜਟ ਚੋਂ, ਜਿਹੜਾ ਲੇਬਰ ਆਉਂਦੀ ਹੈ, ਬਜਟ ਪਾਸ ਹੁੰਦਾ ਹੈ ਔਰ ਉਹਦੇ ਖਾਤੇ ਦੇ ਵਿੱਚ ਜਾਂਦੀ ਹੈ। ਮੇਟ ਪਹਿਲਾ ਹੇਠਲਾ ਮੁਲਾਜ਼ਮ ਹੈ, ਉਹ ਕਿਰਤੀ ਕਾਮਾ ਹੈ ਜਿਹੜਾ, ਜਿਹਨੂੰ ਮਟੀਰੀਅਲ ਸਾਈਡ ਚੋਂ ਤਨਖਾਹ ਮਿਲੂਗੀ। ਜਿਹਨੂੰ ਮਟੀਰੀਅਲ ਸਾਈਡ ਦਾ ਮਤਲਬ ਕੀ ਹੈ? 6% ਹਿੱਸਾ ਜਿਹੜਾ ਮਟੀਰੀਅਲ ਕਾਸਟ ਦਾ ਹੈ, ਉਹ ਪ੍ਰਸ਼ਾਸਨਿਕ ਕੰਮਾਂ ਤੇ ਤੇ ਇਹਨਾਂ ਮੁਲਾਜ਼ਮਾਂ ਦੀਆਂ ਤਨਖਾਹਾਂ ਤੇ ਖਰਚ ਕੀਤਾ ਜਾ ਸਕਦਾ। ਉਹਦੇ ਚ ਮੇਟ ਇੱਕ ਆਉਂਦਾ ਤੇ ਮੇਟ ਨੂੰ ਉੱਥੋਂ ਤਨਖਾਹ ਮਿਲੂਗੀ ਤਾਂ ਕਿ ਉਹ ਰੈਗੂਲਰ ਤਨਖਾਹ ਹੁੰਦੀ ਹੈ। ਤਨਖਾਹ ਵੀ ਕੇਵਲ ਇੰਨਾ ਕੁ ਭੱਤਾ ਨਹੀਂ ਹੈ, ਇੰਨੀ ਦਿਹਾੜੀ ਨਹੀਂ ਹੈ ਜਿਹੜੀ ਇਹਨਾਂ ਦੀ ਹੈ। ਉਹ ਅਰਧ ਕੁਸ਼ਲ ਕਾਮਾ, ਸੈਮੀ ਸਕਿਲਡ ਵਰਕਰ, ਉਹਦੇ ਬਰਾਬਰ ਤਨਖਾਹ ਉਹਨੂੰ ਮਿਲਦੀ ਹੈ। ਸੈਮੀ ਸਕਿਲਡ ਵਰਕਰ ਦੇ ਲਈ ਬਕਾਇਦਾ ਡੀਸੀ ਰੇਟ ਤੈਅ ਨੇ, ਬਕਾਇਦਾ ਮਿਨੀਮਮ ਵੇਜ ਐਕਟ ਦੇ ਵਿੱਚ ਤੈਅ ਹੈ ਕਿ ਉਹ ਕਿੰਨੇ ਮਿਲਦੇ ਨੇ। ਸਪੋਜ਼ ਕਰੋ 9000 ਰੁਪਈਆ ਇੱਕ ਸਾਂਝੇ ਕਿਰਤੀ ਦਾ, ਜਿਹੜਾ ਆਮ ਕਿਰਤੀ ਹੈ, ਜੇ ਉਹਦੀ ਦਿਹਾੜੀ ਦਾ ਉਹਦਾ ਮਹੀਨੇ ਦਾ 9000 ਬਣਦਾ, ਤਾਂ ਜਿਹੜਾ ਸੈਮੀ ਸਕਿਲਡ ਵਰਕਰ ਹੈ ਉਹਦਾ 12,000 ਰੁਪਈਆ ਬਣਦਾ। ਇਹ ਅਲੱਗ-ਅਲੱਗ ਸਮੇਂ ਅਲੱਗ-ਅਲੱਗ ਬਦਲਦੇ ਰਹਿੰਦੇ ਨੇ, ਪਰ ਉਹਦਾ ਆਧਾਰ ਇਹ ਹੈ ਕਿ ਉਹਨੂੰ ਅਰਧ ਕੁਸ਼ਲ ਕਾਮੇ ਦਾ ਜਿਹੜਾ ਮਿਲੂਗਾ ਹੱਕ। ਔਰ ਨਾਰਮਲੀ ਮੇਟ ਜਿਹੜੇ ਨੇ, ਇਹ ਉਹਨਾਂ ਕਾਮਿਆਂ ਦੀ ਰਾਏ ਨਾਲ ਹੀ ਆਪਣਾ ਮੇਟ ਬਣਾਇਆ ਜਾਣਾ ਚਾਹੀਦਾ ਤਾਂ ਕਿ ਸਮੂਥਲੀ ਕੰਮ ਹੋਵੇ, ਜਿਹਨੂੰ ਉਹ ਪ੍ਰਵਾਨ ਕਰਦੇ ਨੇ ਕਿ ਸਾਡਾ ਲੀਡਰ ਠੀਕ ਹੈ। ਕਿਉਂਕਿ ਇਹ ਸਾਰੀ ਯੋਜਨਾ, ਇਹ ਸਾਰਾ ਕਾਨੂੰਨ ਗਰਾਸ ਰੂਟ ਲੈਵਲ ਦੀ ਡੈਮੋਕ੍ਰੇਸੀ ਨਾਲ ਜੁੜਿਆ ਹੋਇਆ ਹੈ, ਜਮਹੂਰੀਅਤ ਨਾਲ ਜੁੜਿਆ ਹੋਇਆ, ਜਿਹਦੇ ਚੋਂ ਬਿਊਰੋਕ੍ਰੇਸੀ, ਅਫਸਰਸ਼ਾਹੀ ਜਾਂ ਜਿਹੜਾ ਉਹ ਰੋਲ ਹੈ, ਉਹ ਹਮੇਸ਼ਾ ਹੀ ਤਾਲਮੇਲ ਵਾਲਾ ਰੋਲ ਹੈ, ਬਹੁਤ ਜ਼ਿਆਦਾ ਬੌਸ ਵਾਲਾ ਰੋਲ ਨਹੀਂ ਹੈ ਉਹਦੇ 'ਚ। ਉਹ ਭਾਵਨਾ ਨੂੰ ਦੇਖਦੇ ਹੋਏ ਤੇ ਮਨਰੇਗਾ ਦਾ ਜਿਹੜਾ ਮੇਟ ਹੈ, ਉਹ ਉਹਨਾਂ ਵਰਕਰਾਂ ਦੀ ਰਾਏ ਨਾਲ ਜਾਂ ਫਿਰ ਪੰਜਾਬ ਪਿੰਡ ਦੀ ਗ੍ਰਾਮ ਸਭਾ ਜਿੱਧਰ ਵੀ ਕਹਿੰਦੀ ਹੈ ਤੇ ਉਸੇ ਲਿਹਾਜ਼ ਨਾਲ ਹੋਣਾ ਚਾਹੀਦਾ। ਔਰ ਮੇਟ ਦੀ ਭਰਤੀ ਸਮੇਂ ਜਨਤਕ ਪੱਧਰ ਤੇ ਕੱਲੇ ਕੱਲੇ ਘਰ ਵਾਂਗ ਸੂਚਨਾ ਜ਼ਰੂਰ ਦੇਣੀ ਬਣਦੀ ਹੈ ਤਾਂ ਕਿ ਜਿੰਨੇ ਵੀ ਕੈਂਡੀਡੇਟ ਉਹ 'ਚ ਹੋਣ, ਮੇਟ ਬਣਨ ਲਈ ਆਉਣ, ਤਾਂ ਉਹਨਾਂ ਚੋਂ ਉਹਨਾਂ ਦੀ ਚੋਣ ਕੀਤੀ ਜਾ ਸਕੇ, ਮੈਰਿਟ ਦੇ ਆਧਾਰ ਤੇ ਚੋਣ ਕੀਤੀ ਜਾ ਸਕੇ। ਆਪਣੇ ਇਹ ਬੁੱਕਲ 'ਚ ਗੁੜ ਨਹੀਂ ਭੰਨਿਆ ਜਾ ਸਕਦਾ ਕਿ ਕੋਈ ਬੈਠ ਕੇ ਪੰਚਾਇਤ ਕਹਿ ਦੇ ਜਾਂ ਅਫਸਰ ਕਹਿ ਦੇ ਅਸੀਂ ਤਾਂ ਇਹਨੂੰ ਮੇਟ ਲਾਤਾ, ਇਹਨੂੰ ਹਟਾਤਾ। ਇਹਦੇ ਲਈ ਪੂਰੀ ਪਬਲਿਸਿਟੀ ਕੀਤੀ ਜਾਣੀ ਜ਼ਰੂਰੀ ਹੈ ਤੇ ਉਸ ਲਿਹਾਜ਼ ਦੇ ਨਾਲ ਹੀ ਫਿਰ ਇਹ ਮੇਟ ਉਸ ਲੈਵਲ ਤੇ ਭਰਤੀ ਹੁੰਦਾ ਔਰ ਉਹਨਾਂ ਹੀ ਗਰੀਬ ਪਰਿਵਾਰਾਂ ਦੇ ਵਿੱਚੋਂ ਤੇ ਉਹਨਾਂ ਹੀ ਔਰਤਾਂ ਦੇ ਵਿੱਚੋਂ ਤੇ ਉਹੀ ਘੱਟ ਜਿਹੜੇ ਇੱਕ ਪੜ੍ਹੇ ਲਿਖਿਆ ਸੈਕਸ਼ਨ ਹੈ ਜਾਂ ਸੈਲਫ ਹੈਲਪ ਗਰੁੱਪ ਹੈ, ਉਹਨਾਂ ਦੇ ਵਿੱਚੋਂ ਮੇਟ ਭਰਤੀ ਕੀਤਾ ਜਾਣਾ ਚਾਹੀਦਾ। ਇਹ ਚੇਨ ਦੀ ਬਹੁਤ ਮਹੱਤਵਪੂਰਨ ਕੜੀ ਹੈ। ਧੰਨਵਾਦ।